ਸਤਿ ਸ਼੍ਰੀ ਅਕਾਲ, RPD 24 ਦੇਖ ਰਹੇ ਹੋ ਤੁਸੀਂ ਤਾਂ ਮੈਂ ਹਾਂ ਤੁਹਾਡੇ ਨਾਲ ਆਂਚਲ। ਆਰਪੀਡੀ ਦੇ ਸਿਆਸੀ ਪ੍ਰੋਗਰਾਮ ਵਿਚਾਰ ਵਟਾਂਦਰਾ ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਤਾਂ ਮੇਰੇ ਨਾਲ ਇਸ ਸਮੇਂ ਸਟੂਡੀਓ ਦੇ ਵਿੱਚ ਮੌਜੂਦ ਨੇ ਸੀਨੀਅਰ ਪੱਤਰਕਾਰ ਕੁਲਦੀਪ ਸਿੰਘ ਬੇਦੀ ਜੀ। ਬੇਦੀ ਸਾਹਿਬ, ਤੁਹਾਡਾ ਵੀ ਇਸ ਪ੍ਰੋਗਰਾਮ ਦੇ ਵਿੱਚ ਬਹੁਤ-ਬਹੁਤ ਸਵਾਗਤ ਹੈ।
ਮਿਹਰਬਾਨੀ, ਸ਼ੁਕਰੀਆ।
ਜੀ ਬੇਦੀ ਸਾਹਿਬ, ਸ਼ੁਰੂਆਤ ਕਰ ਲੈਂਦੇ ਹਾਂ। ਅੱਜ ਵੱਡਾ ਦਿਨ ਹੈ ਪੰਜਾਬ ਦੀ ਸਿਆਸਤ ਦੇ ਲਈ, ਜਿਹੜਾ ਪੰਜਾਬ ਦੀ ਤਰਨਤਾਰਨ ਹਲਕਾ ਉਸ ਦੇ ਉੱਪਰ ਜ਼ਿਮਨੀ ਚੋਣ ਹੋ ਰਹੀ ਹੈ। ਸਵੇਰੇ 7 ਵਜੇ ਤੋਂ VOTING ਸ਼ੁਰੂ ਹੋਈ ਹੈ, 6 ਵਜੇ ਤੱਕ ਇਹ VOTING ਜਿਹੜੀ ਹੈ ਉਹ ਚੱਲੇਗੀ। ਤਾਂ ਹੌਲੀ ਹੌਲੀ ਪੜਾਅ ਦਰ ਪੜਾਅ ਜਿਹੜਾ ਹੈ ਵੋਟ ਪਰਸੈਂਟੇਜ ਵੱਧ ਰਿਹਾ ਹੈਗਾ। ਕਿਵੇਂ ਵੇਖ ਰਹੇ ਹੋ, ਪੰਥਕ ਸੀਟ ਕੀ ਕੁਝ ਬਿਆਨ ਕਰ ਰਹੀ ਹੈ? ਇੱਕ ਸਾਲ ਦੇ ਲਈ ਵਿਧਾਇਕ ਚੁਣਿਆ ਜਾਣਾ ਹੈ ਲੋਕਾਂ ਦੇ ਵੱਲੋਂ, ਕਿਉਂਕਿ ਮਹਿਜ਼ ਘੱਟ ਸਮਾਂ ਹੀ ਰਹਿ ਗਿਆ ਹੋਇਆ ਹੈ, ਤਾਂ ਕਿਵੇਂ ਵੇਖ ਰਹੇ ਹੋ ਇਸ ਨੂੰ?
ਦੇਖੋ, ਇਹ ਜਿਹੜੀ ਆਪਣੀ ਉਪ ਚੋਣ ਹੈ, ਸਮਝ ਲਓ ਤਰਨ ਤਾਰਨ ਦੀ, ਤੇ ਆਪਾਂ ਪਹਿਲਾਂ ਵੀ ਇਸ ਗੱਲ ਲਈ ਥੋੜ੍ਹੇ ਜਿਹਾ ਜਾਣਦੇ ਹੁੰਦੇ ਆ ਵੀ ਜਦੋਂ ਸਰਕਾਰ ਹੋਵੇ ਤੇ ਸਰਕਾਰ ਦੀ ਪਾਰਟੀ ਦਾ ਕੈਂਡੀਡੇਟ ਕੋਈ ਉਮੀਦਵਾਰ ਲੜ ਰਿਹਾ ਹੋਵੇ, ਤਾਂ ਸਾਨੂੰ ਬਹੁਤੀ ਵਾਰੀ ਆਸ ਹੁੰਦੀ ਹੈ ਵੀ ਸਰਕਾਰ ਜਿਹੜੀ ਹੈ ਉਸ ਸੀਟ ਨੂੰ ਜ਼ਰੂਰ ਪ੍ਰਭਾਵਿਤ ਕਰਦੀ ਹੈ।
ਜੀ। ਹੂੰ ਹੂੰ
ਜਿਵੇਂ ਕਿ ਪਹਿਲੇ ਵੀ ਕਾਫੀ ਸਾਰੀਆਂ ਉਪ ਚੋਣਾਂ ਹੋਈਆਂ ਨੇ ਪੰਜਾਬ ਦੇ ਵਿੱਚ, ਜਿਵੇਂ ਜਲੰਧਰ ਵਾਲੀ ਸੀਟ ਤੇ ਵੀ ਹੋਈ ਹੈ, ਲੁਧਿਆਣੇ ਵਾਲੀ ਤੇ ਵੀ ਹੋਈ ਹੈ, ਲੇਕਿਨ ਉੱਥੇ ਜਿਹੜਾ ਉਸੇ ਪਾਰਟੀ ਦਾ ਦਬਦਬਾ ਹੈ ਜਿਹਦੀ ਸਰਕਾਰ ਆ।
ਜੀ।
ਤੇ ਇੱਥੇ ਵੀ ਆਪਾਂ ਜੇ ਆਪਾਂ ਇੱਥੋਂ ਦਾ ਦੇਖੀਏ ਤਰਨ ਤਾਰਨ ਦਾ ਵੀ, ਤਾਂ ਇਹ ਵੀ ਸਾਨੂੰ ਲੱਗਦਾ ਹੈ ਵੀ ਇਹ ਜਿਹੜੀ ਸੀਟ ਹੈ ਇਹ ਆਪ ਦਾ ਉਮੀਦਵਾਰ ਹੀ ਜਿੱਤ ਕੇ ਜਾਵੇਗਾ।
ਹੂੰ
ਹਾਲਾਂਕਿ ਜਿਹੜੇ ਨਾ ਦਾਅਵੇ ਔਰ ਵਾਅਦੇ ਜਿਹੜੇ ਹੈ ਦੂਜੀਆਂ ਪਾਰਟੀਆਂ ਵੱਲੋਂ ਕੀਤੇ ਜਾ ਰਹੇ ਨੇ, ਪੰਥਕ ਪਾਰਟੀ ਹੈ ਜਾਂ ਸ਼੍ਰੋਮਣੀ ਅਕਾਲੀ ਦਲ ਹੈ ਜਾਂ ਕਾਂਗਰਸ ਹੈ, ਤੇ ਉਹਦੇ ਨਾਲ ਨਾਲ ਹੀ ਨਾ ਇੱਕ ਨਵੇਂ ਤਰ੍ਹਾਂ ਦੇ ਜਿਹੜੇ ਨੈਰੇਟਿਵ ਜਿਹੜੇ ਸਿਰਜੇ ਜਾ ਰਹੇ ਆ ਨਾ, ਜੋ ਵਾਪਰ ਰਿਹਾ, ਸਮਝ ਲਓ ਵੀ ਜਿਵੇਂ ਕਿ ਸਾਡੇ ਪੰਜਾਬ ਕਾਂਗਰਸ ਦੇ ਪ੍ਰਧਾਨ ਜਿਹੜੇ ਨੇ ਅਮਰਿੰਦਰ ਸਿੰਘ ਰਾਜਾ ਵੜਿੰਗ, ਉਹਨਾਂ ਦਾ ਇੱਕ ਬਿਆਨ ਜਿਹੜਾ ਬੂਟਾ ਸਿੰਘ ਦੇ ਨੂੰ ਲੈ ਕੇ ਸੀਗਾ, ਉਹਦਾ ਕਾਫੀ ਚਰਚਾ ਹੋ ਰਿਹਾ।
ਹੂੰ ਹੂੰ
ਇਹ ਜਿਹੜੇ ਇਹੋ ਜਿਹੀਆਂ ਗੱਲਾਂ ਜਿਹੜੀਆਂ ਹੁੰਦੀਆਂ ਨੇ ਨਾ, ਉਹ ਚੋਣਾਂ ਦੇ ਉੱਤੇ ਬਹੁਤ ਸਾਰਾ ਅਸਰ ਪਾਉਂਦੀਆਂ ਨੇ ਕਈ ਵਾਰੀ।
ਹੂੰ
ਤੇ ਕਈ ਵਾਰੀ ਲੋਕ ਸੋਚਦੇ ਨੇ ਵੀ ਇਹ ਜਿਹੜੀ ਗੱਲ ਉਹਨਾਂ ਨੇ ਕਹੀ ਹੈ ਇਹ ਬਹੁਤ ਸਾਰੇ ਲੋਕਾਂ ਦੇ ਉੱਤੇ ਪ੍ਰਭਾਵ ਪਾਉਂਦੀ ਹੈ।
ਹੂੰ
ਸੋ ਮੈਨੂੰ ਇਹ ਲੱਗਦਾ ਹੈ ਵੀ ਉੱਥੇ ਜੋ ਵੀ ਵੋਟਾਂ ਪੈ ਰਹੀਆਂ ਨੇ ਅੱਜ, ਉਹਦਾ ਰਿਜ਼ਲਟ ਜਿਹੜਾ ਹੈ ਉਹਨੂੰ ਆਪਾਂ ਉਮੀਦ ਕਰ ਸਕਦੇ ਹਾਂ ਵੀ ਉਹ ਸਰਕਾਰ ਦੇ ਹੱਕ 'ਚ ਜਾਏਗਾ।
ਹੂੰ
ਦੂਜੀ ਗੱਲ ਇਹ ਵੀ ਹੈ ਵੀ ਕਿਉਂਕਿ ਇਸ ਵੇਲੇ ਜੇ ਜਿਵੇਂ ਕਿ ਤੁਸੀਂ ਦੱਸਿਆ ਵੀ VOTING percentage ਜਿਹੜੀ ਆ ਉਹ ਕਾਫੀ ਵੱਧ ਰਹੀ ਹੈ ਜਾਂ ਤੇਜ਼ੀ ਨਾਲ VOTING ਹੋ ਰਹੀ ਹੈ, ਤਾਂ ਉਹਦੇ ਵਿੱਚ ਇਹ ਵੀ ਹੁੰਦਾ ਹੈ ਵੀ ਜਿਹੜੇ ਬਾਕੀ ਉਮੀਦਵਾਰ ਆ ਉਹਨਾਂ ਨੇ ਬੜਾ ਜ਼ੋਰ ਲਾਇਆ ਹੁੰਦਾ ਵੀ ਅਸੀਂ ਵੱਧ ਤੋਂ ਵੱਧ ਜਿਹੜੇ ਵੋਟਰ ਉੱਥੇ ਲੈ ਕੇ ਜਾਣੇ ਆ।
ਹੂੰ ਹੂੰ
ਪਰ ਤੁਸੀਂ ਇਹਦੇ ਨਾਲ ਹੀ ਵੇਖੋ ਵੀ ਜਿਹੜੀਆਂ ਵਿਰੋਧੀ ਪਾਰਟੀਆਂ ਨੇ ਉਹਨਾਂ ਦੇ ਜਿਹੜੇ ਨੇ ਆਪਸ ਦੇ ਵਿੱਚ ਵੋਟ ਜਿਹੜੇ ਨੇ ਉਹ ਵੰਡੇ ਜਾਂਦੇ ਨੇ। ਔਰ ਜਿਹੜੀ ਇੱਕ ਪਾਰਟੀ ਜਿਹਦਾ ਮੁਕਾਬਲਾ ਕਰ ਰਹੇ ਨੇ, ਉਹ ਆਪ ਵਾਲੀ ਇੱਕ ਵੱਡੀ ਪਾਰਟੀ ਹੈ, ਉਹ ਉਹਦਾ ਮੁਕਾਬਲਾ ਕਰ ਰਹੇ ਨੇ ਤੇ ਉਹ ਫਿਰ ਉਹਨੂੰ ਜਿਹੜੀਆਂ ਵੋਟਾਂ ਪੈਣੀਆਂ ਨੇ ਉਹ ਮਤਲਬ ਉਸੇ ਨੂੰ ਪੈਣੀਆਂ ਨੇ, ਲੇਕਿਨ ਜਿਹੜੀਆਂ ਬਾਕੀ ਪਾਰਟੀਆਂ ਦੇ ਉਮੀਦਵਾਰ ਨੇ ਉਹਨਾਂ 'ਚ ਵੰਡੀਆਂ ਜਾਣੀਆਂ ਨੇ। ਸੋ ਆਪਾਂ ਇਹ ਦੇਖ ਰਹੇ ਹਾਂ ਇਹਦੇ ਵਿੱਚ ਜਿਵੇਂ ਕਿ ਖਬਰ ਵੀ ਆ ਵੀ ਕੋਈ ਕਿਸੇ ਬੀਜੇਪੀ ਦੇ ਬੂਥ ਦੇ ਉੱਤੇ ਕੋਈ ਇਦਾਂ ਦਾ ਵੀ ਹੋਇਆ ਵੀ ਉੱਥੇ ਆ ਕੇ ਕਿਸੇ ਨੇ ਗੱਡੀ ਖੜੀ ਕਰ ਦਿੱਤੀ ਜਾਂ ਕੋਈ ਇਹ ਲੱਗਦਾ ਵੀ ਕਿਤੇ ਬੂਥ ਤੇ ਕਬਜ਼ਾ ਨਾ ਹੋਵੇ। ਪਰ ਮੈਨੂੰ ਲੱਗਦਾ ਹੈ ਵੀ ਜਿਹੜਾ ਚੋਣ ਕਮਿਸ਼ਨ ਹੈ ਉਹਦੀ ਇਸ ਦੇ ਉੱਤੇ ਪੂਰੀ ਤਰ੍ਹਾਂ ਨਜ਼ਰ ਹੈ ਔਰ ਉਹ ਵਾਚ ਕਰ ਰਿਹਾ ਵੀ ਕੀ ਕਿਸ ਤਰ੍ਹਾਂ ਦੀ VOTING ਹੋ ਰਹੀ ਹੈ। ਮੈਨੂੰ ਲੱਗਦਾ ਹੈ ਵੀ ਕੋਈ ਅਣਸੁਖਾਵੀਂ ਘਟਨਾ ਨਹੀਂ ਵਾਪਰੇਗੀ ਔਰ ਇਹਦੀ ਜਿਹੜੀ VOTING ਹੈ ਉਹ ਸਫਲਤਾ ਨਾਲ ਅੱਜ ਮੁਕੰਮਲ ਹੋ ਜਾਏਗੀ।
ਅੱਛਾ ਬੇਦੀ ਸਾਹਿਬ, ਇੱਥੇ ਨਾ ਇੱਕ ਚੀਜ਼ ਹੋਰ ਧਿਆਨ ਦੇਣ ਯੋਗ ਹੈ ਕਿ ਬਹੁਤ ਘੱਟ ਸਮਾਂ ਰਹਿ ਗਿਆ ਜਦੋਂ ਪੰਜਾਬ ਦੀ 2027 ਦੀ ਚੋਣ ਹੋਣੀ ਹੈ। ਕੁਝ ਕੁ ਸਮੇਂ ਦੇ ਲਈ ਜਿਹੜਾ ਜਿਹੜਾ ਨਵਾਂ ਵਿਧਾਇਕ ਜਿਹੜਾ ਉਹ ਚੁਣਿਆ ਜਾਏਗਾ। ਕਿੰਨਾ ਕੁ ਫਾਇਦਾ ਤਰਨਤਾਰਨ ਦੇ ਹਲਕੇ ਦੇ ਲੋਕਾਂ ਨੂੰ ਇਸ ਦਾ ਹੋਏਗਾ?
ਦੇਖੋ, ਭਾਵੇਂ ਇੱਕ ਸਾਲ ਸਮਝ ਲਓ, ਆਪਾਂ ਇੱਕ ਸਾਲ ਲੈ ਕੇ ਚੱਲੀਏ ਵੀ ਇੱਕ ਸਾਲ ਲਈ ਇਹ ਵੋਟ ਹੋਣੀ, ਜਿਹੜੀ VOTING ਹੋਈ ਹੈ ਨਾ, ਕਿਉਂਕਿ ਅਗਲੇ ਸਾਲ 26 ਦੇ ਵਿੱਚ ਜਦੋਂ ਅਸੀਂ ਇਹਨਾਂ ਦਿਨਾਂ ਵਿੱਚ ਹੋਵਾਂਗੇ ਤਾਂ ਉਸ ਵੇਲੇ ਅਗਲੀ ਇਲੈਕਸ਼ਨ ਦੀਆਂ ਤਿਆਰੀਆਂ ਚੱਲ ਰਹੀਆਂ ਹੋਣਗੀਆਂ। ਸੋ ਮੈਂ ਸਮਝਦਾ ਕਿ ਇਹ ਜ਼ਰੂਰੀ ਹੁੰਦਾ ਹੈ ਵੀ ਜਦੋਂ ਕਿਸੇ ਉਮੀਦਵਾਰ ਦੀ ਕਿਸੇ ਗੱਲ ਕਰਕੇ ਕੋਈ ਸੀਟ ਖਾਲੀ ਹੋ ਗਈ ਹੋਵੇ, ਉਹਦੇ ਤੇ ਚੋਣ ਕਰਾਉਣੀ ਬਹੁਤ ਜ਼ਰੂਰੀ ਹੁੰਦੀ ਹੈ ਚੋਣ ਕਮਿਸ਼ਨ ਲਈ। ਤੇ ਇਹ ਭਾਵੇਂ ਇੱਕ ਸਾਲ ਲਈ ਚੁਣਿਆ ਜਾਵੇ, ਥੋੜੀ ਦੇਰ ਲਈ ਚੁਣਿਆ ਜਾਵੇ, ਲੇਕਿਨ ਜੋ ਵੀ ਵਾਅਦੇ ਕੀਤੇ ਨੇ, ਕਿਉਂਕਿ ਆਮ ਤੌਰ ਦੇ ਉੱਤੇ ਸਾਡੇ ਮੁੱਖ ਮੰਤਰੀ ਜਿਹੜੇ ਪੰਜਾਬ ਦੇ ਨਾ ਭਗਵੰਤ ਸਿੰਘ ਮਾਨ, ਉਹ ਜਿਹੜੀਆਂ ਵੀ ਚੋਣਾਂ ਉਹਨਾਂ ਨੇ ਲੜੀਆਂ ਨੇ ਆ ਜਿਹੜੀਆਂ ਉਪ ਚੋਣਾਂ ਨੇ, ਉਹਨਾਂ ਵਿੱਚ ਹਰ ਵਾਰੀ ਉਹਨਾਂ ਲੋਕਾਂ ਨਾਲ ਇਹੋ ਵਾਅਦਾ ਕੀਤਾ ਵੀ ਤੁਹਾਡੇ ਇਸ ਬੰਦੇ ਨੂੰ ਜਿਤਾ ਕੇ ਉਹਨੂੰ ਅਸੀਂ ਮੰਤਰੀ ਬਣਾਵਾਂਗੇ। ਜਿਵੇਂ ਕਿ ਜਲੰਧਰ ਦੇ ਮਹਿੰਦਰ ਭਗਤ, ਉਹਨਾਂ ਨੂੰ ਮੰਤਰੀ ਬਣਾਇਆ, ਫਿਰ ਉਹ ਸੰਜੇ ਅਰੋੜਾ ਜਿਹੜੇ ਉੱਥੋਂ ਦੇ ਲੁਧਿਆਣੇ ਵਾਲੇ ਹਾਂ, ਉਹਨਾਂ ਨੂੰ ਵੀ ਉਹਨਾਂ ਨੇ ਮੰਤਰੀ ਬਣਾਇਆ ਤੇ ਇੱਥੇ ਵੀ ਉਹ ਲੋਕਾਂ ਨਾਲ ਇਹੋ ਵਾਅਦਾ ਕਰਦੇ।
ਲੁਧਿਆਣਾ ਦੇ ਸੀਗੇ, ਮਤਲਬ ਮੰਨ ਲਈਏ ਕਿ ਇੱਕ ਨਵਾਂ ਮੰਤਰੀ ਤਿਆਰ ਹੋ ਰਿਹਾ,
ਇੱਕ ਮੰਤਰੀ ਨਵਾਂ ਤਿਆਰ ਹੋ ਰਿਹਾ ਔਰ ਭਾਵੇਂ ਸਾਲ ਲਈ ਤਿਆਰ ਹੋ ਰਿਹਾ, ਲੇਕਿਨ ਲੋਕਾਂ ਨੂੰ ਇਹ ਭਰਮ ਭਾਵ ਬਣਿਆ ਰਹੂਗਾ ਵੀ ਸਾਡੇ ਤਰਨਤਾਰਨ ਦਾ ਇੱਕ ਮੰਤਰੀ ਹੈਗਾ। ਇਹਦੇ ਨਾਲ ਮੈਂ ਦੂਜੀ ਥੋੜੀ ਜਿਹੀ ਜ਼ਰੂਰ ਗੱਲ ਕਰਨੀ ਚਾਹਾਂਗੇ। ਅੱਜ ਬਿਹਾਰ ਦੇ ਵਿੱਚ ਵੀ ਦੂਜੇ ਪੜਾਅ ਦੀਆਂ ਵੋਟਾਂ ਪੈ ਰਹੀਆਂ, 121 ਸੀਟਾਂ ਦੇ ਉੱਤੇ ਵੋਟ ਜਿਹੜੀ ਹੈ ਪਿਛਲੇ ਦਿਨਾਂ 'ਚ ਹੋਈ ਹੈ, 122 ਸੀਟਾਂ ਦੇ ਉੱਤੇ ਅੱਜ, ਮਤਲਬ 243 ਸੀਟਾਂ ਨੇ।
ਵੋਟਾਂ ਹੋ ਰਹੀਆਂ ਨੇ।
ਸੋ ਉੱਥੇ ਵੀ ਜਿਹੜੀ VOTING ਆ ਉਹ ਬਹੁਤ ਜ਼ਿਆਦਾ ਹੋਈ ਆ, 67% ਹੋਈ ਆ ਔਰ ਉੱਥੋਂ ਦੇ ਲੋਕ ਵੀ ਉਮੀਦ ਕਰ ਰਹੇ ਨੇ ਵੀ ਅੱਜ ਦੀ ਜਿਹੜੀ VOTING ਹੈ ਉਹਦੀ ਪਰਸੈਂਟੇਜ ਵੀ ਵੱਧ ਸਕਦੀ ਹੈ। ਬਹੁਤ ਸਾਰੇ ਲੋਕ ਜਿਹੜੇ ਨੇ ਉੱਥੇ ਵੀ ਵੋਟਾਂ ਪਾ ਰਹੇ ਨੇ।
ਹੁਣ ਇਹ ਨਹੀਂ ਸਮਝ ਆ ਰਹੀ ਵੀ ਇਹ ਵੋਟਾਂ ਜਿਹੜੀਆਂ ਨੇ ਉੱਥੋਂ ਦੀ ਜਿਹੜੀ ਸਾਬਕਾ ਸਰਕਾਰ ਸੀ ਉਹਦੇ ਹੱਕ 'ਚ ਜਾ ਰਹੀਆਂ ਨੇ ਕਿ ਜਾਂ ਜਿਹੜਾ ਆਪੋਜੀਸ਼ਨ ਹੈ, ਵਿਰੋਧੀ ਪਾਰਟੀ, ਉਹਦੇ ਹੱਕ 'ਚ ਜਾ ਰਹੀਆਂ ਨੇ। ਲੇਕਿਨ ਇਹ ਸਾਨੂੰ ਇੱਕ ਦੋ ਦਿਨ ਦੇ ਵਿੱਚ ਸਾਨੂੰ ਸਾਰੀ ਗੱਲ ਸਾਡੇ ਸਾਹਮਣੇ ਆ ਜਾਏਗੀ।
ਜੀ, ਤਾਂ ਬੇਦੀ ਸਾਹਿਬ, ਆਪਾਂ ਅਗਲੀ ਖਬਰ ਵੱਲ ਜ਼ਰੂਰ ਵਧਾਂਗੇ। ਤੁਸੀਂ ਬਿਹਾਰ ਦੀ ਗੱਲ ਕੀਤੀ ਸੀਗੀ, ਕੇਂਦਰੀ ਧੁਰਾ ਰਾਜਨੀਤੀ ਦਾ ਮੰਨਿਆ ਜਾਂਦਾ ਕਿਉਂਕਿ ਕਾਫੀ ਸੀਟਾਂ ਨੇ ਉਸ ਇਲਾਕੇ ਦੀਆਂ, ਹਰ ਇੱਕ ਦੀ ਨਿਗਾਹ ਜ਼ਰੂਰ ਬਿਹਾਰ ਚੋਣਾਂ ਦੇ ਉੱਪਰ ਟਿਕੀ ਰਹਿੰਦੀ ਹੈ। ਤਾਂ ਜੋ ਕੁਝ ਨਤੀਜੇ ਹੋਣਗੇ ਉਹ ਤਾਂ 14 ਤਰੀਕ ਨੂੰ ਸਾਹਮਣੇ ਆ ਜਾਣਗੇ, ਨਾਲ ਦੀ ਨਾਲ ਜ਼ਿਮਨੀ ਚੋਣ ਦੇ ਨਤੀਜੇ ਵੀ ਸਾਹਮਣੇ ਆ ਜਾਣਗੇ ਕਿ ਆਖਰ ਕੌਣ ਬਾਜ਼ੀ ਮਾਰਦਾ ਹੈ ਤਰਨ ਤਾਰਨ ਹਲਕੇ ਦੇ ਵਿੱਚ। ਤਾਂ ਉੱਥੇ ਹੀ ਅਗਲੀ ਖਬਰ ਵੱਲ ਬੇਦੀ ਸਾਹਿਬ ਵਧਦੇ ਹਾਂ। ਸਵੇਰੇ ਜਦੋਂ ਦਿਨ ਚੜ੍ਹਦਾ ਨਾ, ਇੱਕ ਦੁਖਦ ਖਬਰ ਸਾਹਮਣੇ ਆਉਂਦੀ ਹੈ ਕਿ ਧਰਮਿੰਦਰ ਸਾਡੇ ਵਿਚਕਾਰ ਨਹੀਂ ਰਹੇ। ਹਾਲਾਂਕਿ ਬਾਅਦ ਦੇ ਵਿੱਚ ਪਰਿਵਾਰ ਨੇ ਟਵੀਟ ਜਾਰੀ ਕੀਤਾ ਕਿ ਧਰਮਿੰਦਰ ਦੀ ਸਿਹਤ ਜਿਹੜੀ ਆ ਉਹ ਸਥਿਰ ਹੈਗੀ ਹੈ, ਫੈਨਸ ਨੂੰ ਅਪੀਲ ਕੀਤੀ ਕਿ ਉਹ ਬਿਲਕੁਲ ਠੀਕ ਨੇ, ਤੁਸੀਂ ਉਹਨਾਂ ਦੀ ਸਿਹਤਯਾਬੀ ਦੀ ਕਾਮਨਾ ਕਰੋ। ਪਰ ਜਿਸ ਤਰੀਕੇ ਖਬਰਾਂ ਚੱਲੀਆਂ ਸਵੇਰ ਤੋਂ, ਜਿਸ ਤਰੀਕੇ ਔਖੀ ਘੜੀ ਪਰਿਵਾਰ ਲਈ ਵੀ ਹੈ, ਧਰਮਿੰਦਰ ਹੋਰਾਂ ਦੇ ਲਈ ਵੀ ਹੈ, ਕਿਉਂਕਿ ਕਾਫੀ ਉਮਰ ਹੋ ਚੁੱਕੀ ਹੈ ਉਹਨਾਂ ਦੀ, ਜਿਸ ਤਰੀਕੇ ਉਹ ਹਸਪਤਾਲ ਦੇ ਵਿੱਚ ਭਰਤੀ ਨੇ, ਕਾਫੀ ਬਿਮਾਰ ਨੇ, ਕਿਵੇਂ ਇਸ ਪੂਰੇ ਸਿਨੈਰੀਓ ਨੂੰ ਵੇਖ ਰਹੇ ਹੋ? ਕਿਵੇਂ ਉਹਨਾਂ ਦੀ ਸਿਹਤਯਾਬੀ ਲਈ ਤੁਸੀਂ ਦੁਆ ਕਰਦੇ ਹੋ?
ਦੇਖੋ, ਇਹਦੇ ਵਿੱਚ ਕੋਈ ਇਹੋ ਜਿਹੀ ਗੱਲ ਨਹੀਂ ਵੀ ਉਹ ਇਸ ਉਮਰ ਦੇ ਵਿੱਚ ਵੀ ਉਹ ਕਾਫੀ ਜ਼ਿਆਦਾ ਸਰਗਰਮ ਰਹੇ ਨੇ। ਆਪਾਂ ਜੇ ਉਹਨਾਂ ਦਾ ਇੱਕ 6 ਮਹੀਨੇ ਛੱਡ ਲਈਏ, ਉਸ ਤੋਂ ਪਹਿਲਾਂ ਦਾ ਉਹਨਾਂ ਦਾ ਜ਼ਿੰਦਗੀ ਦਾ ਸਫ਼ਰ ਜਿਹੜਾ ਹੈ ਨਾ, ਉਹਦੇ ਵਿੱਚ ਬਹੁਤ ਸਰਗਰਮ ਨੇ। ਤੁਸੀਂ ਉਹਨਾਂ ਨੂੰ ਚੈਨਲਾਂ ਦੇ ਉੱਤੇ ਵੀ ਵੇਖਿਆ ਹੋਏਗਾ, ਹੋਰ ਜਗ੍ਹਾ ਤੇ ਵੇਖਿਆ ਹੋਏਗਾ। ਔਰ ਦੂਜੀ ਗੱਲ ਇਹ ਹੈ ਵੀ ਇਹਨਾਂ ਦੇ ਸਮੇਂ ਦੇ ਜਿਹੜੇ ਬਾਕੀ ਇਹਨਾਂ ਦੇ ਹਾਣੀ ਸੀ ਨਾ, ਸਾਰੇ ਜਿਹੜੇ ਸੀਗੇ ਸਾਡੇ ਹੀਰੋ ਸਿਤਾਰੇ ਸੀਗੇ, ਉਹ ਸਭ ਇੱਕ ਇੱਕ ਕਰਕੇ ਜਾ ਚੁੱਕੇ ਨੇ। ਔਰ ਮੈਂ ਸਮਝਦਾ ਕਿ ਉਸ ਪੀੜ੍ਹੀ ਦੇ ਜਿਹੜੇ ਸੀ ਨਾ ਇਹ ਮੁੱਖ ਸਿਤਾਰੇ, ਉਹਨਾਂ ਵਿੱਚੋਂ ਇਹ ਸਾਡੇ ਅੰਤਮ ਹੈਗੇ ਸੀਗੇ। ਆਪਾਂ ਉਹਨਾਂ ਨੂੰ ਸੀ ਕਹਿ ਦਈਏ, ਆਪਾਂ ਹੈ ਕਹਿ ਦਈਏ, ਕਿਉਂਕਿ ਅਜੇ ਇਸ ਗੱਲ ਦੀ ਦੁਬਿਧਾ ਜਿਹੜੀ ਹੈ ਉਹ ਬਣੀ ਹੋਈ ਹੈ। ਲੇਕਿਨ ਚੈਨਲਾਂ ਨੇ ਸਵੇਰੇ ਸਵੇਰੇ ਖਬਰ ਜ਼ਰੂਰ ਦੇ ਦਿੱਤੀ ਹੈ ਵੀ ਉਹ ਇਸ ਦੁਨੀਆ 'ਚ ਨਹੀਂ ਰਹੇ। ਹਾਲਾਂਕਿ ਉਹਨਾਂ ਦੇ ਘਰ ਦੇ ਜਾਂ ਉਹਨਾਂ ਦੀ ਜਿਹੜੀ ਪਤਨੀ ਹੈ ਹੇਮਾ ਮਾਲਿਨੀ, ਉਹਨਾਂ ਨੇ ਵੀ ਟਵੀਟ ਕਰਕੇ ਦੱਸਿਆ ਹੈ ਵੀ ਉਹ ਬਿਲਕੁਲ ਠੀਕ ਨੇ ਔਰ ਉਹ ਇਲਾਜ ਜਿਹੜਾ ਹੈ ਉਹਨਾਂ ਦਾ ਹੋ ਰਿਹਾ ਹੈ ਔਰ ਉਹ ਸਿਹਤਯਾਬ ਹੋ ਰਹੇ ਨੇ। ਮੈਨੂੰ ਇਹ ਪਤਾ ਹੈ ਵੀ ਜਦੋਂ ਆਪਾਂ ਧਰਮਿੰਦਰ ਹੋਣਾਂ ਦੇ ਆ ਪਿਛਲੇ 2 ਸਾਲ ਦੇ ਵਿੱਚ ਉਹ ਕਈ ਵਾਰੀ ਹਸਪੀਟਲ ਗਏ ਨੇ। ਉਹਨਾਂ ਨੂੰ ਜਿਵੇਂ ਕਿ ਇਸ ਤੋਂ ਪਹਿਲਾਂ ਦਲੀਪ ਕੁਮਾਰ ਹੋਣੀ ਸੀਗੇ, ਉਹਨਾਂ ਨੂੰ ਵੀ ਬਾਰ-ਬਾਰ ਹਸਪੀਟਲ ਲੈ ਕੇ ਜਾਣਾ ਪੈਂਦਾ ਸੀ, ਲੇਕਿਨ ਉਹ ਘਰ ਆ ਜਾਂਦੇ ਸੀ ਵਾਪਸ ਠੀਕ ਠਾਕ ਹੋ ਕੇ। ਔਰ ਇੱਥੇ ਵੀ ਹੋ ਸਕਦਾ ਹੈ ਵੀ ਉਹ ਵੈਂਟੀਲੇਟਰ ਤੇ ਹੋਣ ਜਾਂ ਉਹਨਾਂ ਦਾ ਇਲਾਜ ਹੋ ਰਿਹਾ ਹੋਵੇ ਜਾਂ ਕੋਈ ਆਸ ਹੋਵੇ ਵੀ ਉਹਨਾਂ ਨੇ ਰਿਸਪੌਂਡ ਕਰ ਜਾਣਾ, ਤਾਂ ਉਹ ਚੰਗੀ ਗੱਲ ਹੈ ਵੀ ਜੇ ਸਾਡੇ ਵਿੱਚ ਆ ਕੇ ਫਿਰ ਉਹ ਬੈਠ ਜਾਂਦੇ ਨੇ। ਪਰ ਅਲਟੀਮੇਟਲੀ ਕਈ ਵਾਰੀ ਇਹ ਹੁੰਦਾ ਵੀ ਬੰਦਾ ਵੈਂਟੀਲੇਟਰ ਤੇ ਹੁੰਦਾ ਤੇ ਸਾਡੇ ਜਿਹੜੇ ਅਖਬਾਰ ਨਵੀਸ ਨੇ ਜਾਂ ਚੈਨਲਾਂ ਵਾਲੇ ਨੇ, ਉਹ ਅੰਦਾਜ਼ਾ ਲਗਾ ਲੈਂਦੇ ਨੇ ਜਾਂ ਮੈਨੂੰ ਲੱਗਦਾ ਹੈ ਵੀ ਉਹ ਡਾਕਟਰਾਂ ਦੀ ਟੀਮ ਤੱਕ ਪਹੁੰਚ ਕਰਦੇ ਨੇ ਵੀ ਭਾਈ ਸਾਹਿਬ, ਤੁਸੀਂ ਦੱਸੋ, ਜਿਹੜਾ ਵੈਂਟੀਲੇਟਰ ਲਾਇਆ ਹੈ, ਇੱਕ ਸੱਚਾ ਹੈ ਕਿ ਝੂਠਾ ਹੈ ਜਾਂ ਇਹ ਕਿਉਂ ਲਗਾਇਆ ਹੋਇਆ ਹੈ ਜਾਂ ਕੀ ਉਹ ਰਿਸਪੌਂਡ ਕਰ ਰਿਹਾ। ਲੇਕਿਨ ਮੈਨੂੰ ਲੱਗਦਾ ਹੈ ਵੀ ਜਿੰਨੀ ਦੇਰ ਹਸਪੀਟਲ ਵਾਲੇ ਜਾਂ ਘਰ ਵਾਲੇ ਉਹਨਾਂ ਨੂੰ ਡੈਡ ਡਿਕਲੇਅਰ ਨਹੀਂ ਕਰਦੇ, ਉਨੀ ਦੇਰ ਸਾਨੂੰ ਇਹੋ ਜਿਹੀ ਕੋਈ ਖਬਰ ਨਹੀਂ ਪਾਉਣੀ ਚਾਹੀਦੀ, ਇਹੋ ਜਿਹਾ ਕੁਝ ਨਹੀਂ ਕਹਿਣਾ ਚਾਹੀਦਾ ਵੀ ਜਿਹਦੇ ਨਾਲ ਐਂ ਲੱਗੇ ਵੀ ਅਸੀਂ ਬਹੁਤ ਕਾਹਲੀ ਸਾਨੂੰ ਹੈਗੀ ਇਸ ਖਬਰ ਦੀ। ਸੋ ਘਰਦਿਆਂ ਨੂੰ ਜ਼ਰੂਰ ਇਸ ਗੱਲ ਦਾ ਅਫਸੋਸ ਹੁੰਦਾ ਔਰ ਜਦੋਂ ਅਸੀਂ ਧਰਮਿੰਦਰ ਹੋਣਾਂ ਦੇ ਸਾਰੀ ਜ਼ਿੰਦਗੀ ਵੇਖਦੇ ਹਾਂ ਤਾਂ ਉਹਨਾਂ ਦਾ ਸਟਰਗਲ ਸਾਡੇ ਸਾਹਮਣੇ ਆਉਂਦਾ। ਇੱਕ ਜ਼ਮਾਨਾ ਹੁੰਦਾ ਸੀ ਜਦੋਂ ਉਹ ਹੀਰੋ ਆਏ ਸੀਗੇ, ਉਸ ਵੇਲੇ ਫਿਲਮ ਫੇਅਰ ਵਾਲੇ ਜਿਹੜਾ ਸੀ ਨਾ, ਉਹ ਇੱਕ ਕੰਪੀਟੀਸ਼ਨ ਕਰਾਉਂਦੇ ਹੁੰਦੇ ਸੀਗੇ। ਉਸ ਕੰਪੀਟੀਸ਼ਨ ਵਿੱਚੋਂ ਉਹ ਲੜ ਕੇ ਤੇ ਉਹ ਹੀਰੋ ਬਣੇ ਸੀ ਫਿਲਮਾਂ ਦੇ ਵਿੱਚ ਤੇ ਬੜੇ ਪਪੂਲਰ ਸਾਡੇ ਹੀਰੋ ਰਹੇ ਨੇ। ਤੇ ਸੋ ਉਹਨਾਂ ਦਾ ਚਲੇ ਜਾਣਾ ਵੀ, ਉਹਨਾਂ ਦਾ ਬਿਮਾਰ ਹੋਣਾ ਵੀ, ਇਹ ਸਾਰੀਆਂ ਦੁਖਦਾਈ ਗੱਲਾਂ ਨੇ। ਰੱਬ ਉਹਨਾਂ ਦੀ ਉਮਰ ਲੰਬੀ ਕਰੇ, ਜੇ ਉਹ ਠੀਕ ਠਾਕ ਘਰ ਵਾਪਸ ਆ ਜਾਂਦੇ ਆ ਤਾਂ ਇਹ ਬਹੁਤ ਵਧੀਆ ਗੱਲ ਹੈ।
ਬੇਦੀ ਸਾਹਿਬ, ਇੱਕ ਗੱਲ ਇਹ ਵੀ ਸੀ ਨਾ ਕਿ ਪੰਜਾਬ ਨਾਲ ਖਾਸਾ ਪਿਆਰ ਰੱਖਦੇ ਸੀਗੇ, ਪੰਜਾਬ ਦੇ ਪੁੱਤਰ ਸੀਗੇ, ਪੰਜਾਬ ਦੀਆਂ ਜੜ੍ਹਾਂ ਨਾਲ ਹਾਲ ਤੱਕ ਜੁੜੇ ਹੋਏ ਸੀ।
ਬਿਲਕੁਲ, ਮੈਂ ਤਾਂ ਉਹਨਾਂ ਦਾ ਦੇਖਿਆ ਜੀ, ਉਹਨਾਂ ਦਾ ਘਰ ਵੀ ਜਿਹੜਾ ਸੀ ਨਾ, ਉਹਨਾਂ ਦਾ ਘਰ ਵੀ ਪੰਜਾਬੀਆਂ ਲਈ ਮੱਕਾ ਸੀ। ਦੂਜੀ ਗੱਲ ਇਹ ਸੀ ਵੀ ਉਹਨਾਂ ਦਾ ਪੰਜਾਬੀਆਂ ਨਾਲ ਬੜਾ ਪ੍ਰੇਮ ਹੈਗਾ, ਸ਼ੁਰੂ ਤੋਂ ਹੀ ਬੜਾ ਪ੍ਰੇਮ ਹੈ। ਉਹ ਜਿਹੜਾ ਵੀ ਲੋਕੀ ਸਾਡੇ ਪੰਜਾਬ ਚੋਂ ਬੰਬਈ ਜਾਂਦੇ ਸੀ ਨਾ, ਉਹ ਕਹਿੰਦੇ ਸੀ ਧਰਮਿੰਦਰ ਭਾਜੀ ਨੂੰ ਮਿਲ ਕੇ ਜਾਣਾ। ਔਰ ਧਰਮਿੰਦਰ ਭਾਜੀ ਦੇ ਘਰ ਕੋਈ ਵੀ ਅਣਜਾਣ ਵਿਅਕਤੀ ਚਲਾ ਗਿਆ, ਉਹਨੇ ਦੱਸਿਆ ਵੀ ਪੰਜਾਬ ਤੋਂ ਆਏ ਆ, ਤਾਂ ਉਹਨਾਂ ਦੀ ਸੇਵਾ ਉੱਥੇ ਹੁੰਦੀ ਸੀ, ਉਹਨਾਂ ਨੂੰ ਰੋਟੀ ਪਾਣੀ ਮਿਲਦਾ ਸੀ, ਉਹਨਾਂ ਨੂੰ ਰਹਿਣ ਲਈ ਜਗ੍ਹਾ ਮਿਲਦੀ ਸੀ ਔਰ ਉਹ ਸਾਰਿਆਂ ਨਾਲ ਮਤਲਬ ਪ੍ਰੇਮ ਕਰਦੇ ਸੀਗੇ। ਖਾਸ ਤੌਰ ਤੇ ਜਦੋਂ ਪੰਜਾਬ ਵਿੱਚ ਵੀ ਸ਼ੂਟਿੰਗ ਆਉਂਦੇ ਰਹੇ ਨੇ, ਮੇਰੀ ਵੀ ਉਹਨਾਂ ਨਾਲ ਕਈ ਵਾਰੀ ਮੁਲਾਕਾਤ ਹੋਈ ਆ, ਲੇਕਿਨ ਉਹਨਾਂ ਨੂੰ ਇਹ ਪਤਾ ਲੱਗਣਾ ਚਾਹੀਦਾ ਬੰਦਾ ਪੰਜਾਬੀ ਹੈ ਔਰ ਉਹ ਪੰਜਾਬ ਬਾਰੇ ਵੱਧ ਤੋਂ ਵੱਧ ਜਾਣਨਾ ਚਾਹੁੰਦੇ ਹੁੰਦੇ ਸੀਗੇ। ਚਾਹੇ ਪੰਜਾਬ ਦੇ ਵਿੱਚ ਹਾਲਾਤ ਖਰਾਬ ਰਹੇ ਆ, ਉਦੋਂ ਵੀ ਜਦੋਂ ਅਸੀਂ ਬੰਬੇ ਜਾਣਾ, ਉਹਨਾਂ ਕਹਿਣਾ ਜੀ ਪੰਜਾਬ ਦਾ ਹਾਲ ਸੁਣਾਓ ਮੈਨੂੰ, ਕੀ ਹਾਲ ਹੈ ਪੰਜਾਬ ਦੇ ਵਿੱਚ, ਪੰਜਾਬ ਵਿੱਚ ਕੀ ਵਾਪਰ ਰਿਹਾ। ਸੋ ਉਹ ਉਹਨਾਂ ਦਾ ਪੰਜਾਬ ਨਾਲ ਬਹੁਤ ਪ੍ਰੇਮ ਸੀ ਔਰ ਵੱਡੀ ਗੱਲ ਇਹ ਹੈ ਵੀ ਉਹਨਾਂ ਨੇ ਕਦੀ ਇਸ ਗੱਲ ਦੀ ਉਹਨਾਂ ਨੂੰ ਕਦੀ ਹੰਕਾਰ ਨਹੀਂ ਹੋਇਆ ਵੀ ਬਹੁਤ ਵੱਡੇ ਆਰਟਿਸਟ ਨੇ, ਲੇਕਿਨ ਉਹ ਅਜੇ ਤੱਕ ਸਰਗਰਮ ਸੀ ਔਰ ਉਹਨਾਂ ਨੂੰ ਪੂਰਾ ਆਪਣਾ ਸਾਰਾ ਕੁਝ ਯਾਦ ਸੀ, ਸਭ ਤੋਂ ਵੱਡੀ ਗੱਲ।
ਤਾਂ ਅਸੀਂ ਵੀ ਅਰਦਾਸ ਕਰਦੇ ਹਾਂ ਕਿ ਧਰਮਿੰਦਰ ਹੋਰੀ ਜਲਦ ਤੋਂ ਜਲਦ ਸਿਹਤਯਾਬ ਹੋਣ, ਹਸਪਤਾਲ ਤੋਂ ਜਲਦੀ ਆਪਣੇ ਘਰ ਵਾਪਸ ਉਹ ਪਹੁੰਚ ਜਾਣ, ਆਪਣੇ ਪਰਿਵਾਰ ਦੇ ਵਿੱਚ ਜਿਹੜਾ ਉਹ ਦੁਬਾਰਾ ਠੀਕ ਠਾਕ ਹੋ ਕੇ ਰਹਿਣ। ਪੰਜਾਬ ਵਾਸੀ ਉਹਨਾਂ ਨੂੰ, ਦੇਸ਼ ਭਰ ਦੇ ਵਾਸੀ ਜਿਹੜੇ ਨੇ ਦੁਬਾਰਾ ਉਹਨਾਂ ਨੂੰ ਜ਼ਰੂਰ ਜਿਹੜਾ ਸਿਹਤਯਾਬ ਹੁੰਦੇ ਹੋਏ ਦੇਖਣ। ਤਾਂ ਉੱਥੇ ਹੀ ਅਗਲੀ ਖਬਰ ਵੱਲ ਬੇਦੀ ਸਾਹਿਬ ਆਪਾਂ ਰੁਖ ਕਰਦੇ ਹਾਂ। ਸਭ ਤੋਂ ਵੱਡੀ ਖਬਰ ਜੋ ਬੀਤੇ ਸ਼ਾਮ ਤੋਂ ਹੀ ਸੁਰਖੀਆਂ ਜਿਹੜੀਆਂ ਨੇ ਉਹ ਬਟੋਰਦੀ ਹੋਈ ਨਜ਼ਰ ਆ ਰਹੀ ਹੈ, ਦਿੱਲੀ ਦੇ ਵਿੱਚ ਜੋ ਘਟਨਾ ਵਾਪਰਦੀ ਹੈ, ਦਿੱਲੀ ਧਮਾਕਾ ਹੋ ਜਾਂਦਾ ਹੈ। ਜਿਸ ਤਰੀਕੇ ਮੈਟਰੋ ਸਟੇਸ਼ਨ ਦੇ ਕੋਲ ਲਾਲ ਕਿਲੇ ਦੇ ਸਾਹਮਣੇ ਇਹ ਘਟਨਾ ਹੁੰਦੀ ਹੈ, ਕਾਫੀ ਦਹਿਲਾ ਦੇਣ ਵਾਲੀ ਇਹ ਘਟਨਾ ਸੀਗੀ, ਹਰ ਕੋਈ ਚੌਂਕ ਗਿਆ। 8 ਤੋਂ 9 ਲੋਕਾਂ ਦੀ ਜਿਹੜੀ ਮੌਤ ਦੱਸੀ ਜਾ ਰਹੀ ਹੈ, ਕਈ ਲੋਕ ਇਸ 'ਚ ਜ਼ਖਮੀ ਹੋਏ। ਜਿਸ ਤਰੀਕੇ ਸਿੱਧੇ ਔਰ ਅਸਿੱਧੇ ਤਰੀਕੇ ਦੇ ਨਾਲ ਜਿਸ ਤਰੀਕੇ ਦੇ ਸੰਕੇਤ ਸਾਹਮਣੇ ਆ ਰਹੇ ਨੇ, ਗ੍ਰਹਿ ਮੰਤਰੀ ਉੱਥੇ ਪਹੁੰਚਦੇ ਨੇ, ਸਾਰਾ ਕੁਝ ਜਿਸ ਤਰੀਕੇ ਜੋ ਪੈਟਰਨ ਚੱਲ ਰਿਹਾ ਹੈ, ਇਸ ਪੂਰੇ ਪੈਟਰਨ ਨੂੰ ਤੁਸੀਂ, ਜਿਸ ਪੈਟਰਨ ਦੇ ਨਾਲ ਇਹ ਘਟਨਾ ਹੋਈ ਹੈ, ਇਸ ਨੂੰ ਕਿਵੇਂ ਵੇਖਿਆ ਜਾਵੇ, ਕਿ ਕੁਝ ਇਸ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ, ਕੋਈ ਕੁਝ ਸਮਝਿਆ ਜਾ ਸਕਦਾ ਹੈ?
ਦੇਖੋ, ਦਿੱਲੀ ਦੇ ਵਿੱਚ ਇੱਕ ਤਾਂ ਜੇ ਆਪਾਂ ਪਿਛਲਾ ਸਮਾਂ ਦੇਖੀਏ 2000 ਤੋਂ ਲੈ ਕੇ ਹੁਣ ਤੱਕ, ਜਾਂ ਆਪਾਂ 1996 ਤੋਂ ਲੈ ਕੇ 2011 ਤੱਕ ਦਾ ਸਮਾਂ ਦੇਖੀਏ, ਤਾਂ 8-10 ਵਾਰ ਉੱਥੇ ਇਹੋ ਜਿਹੀਆਂ ਘਟਨਾਵਾਂ ਹੋਈਆਂ ਨੇ। ਦਿੱਲੀ ਨੂੰ ਜਿਹੜਾ ਟਾਰਗੇਟ ਜਿਹੜਾ ਬਣਾਉਂਦੇ ਨੇ ਲੋਕ, ਉਹ ਸੋਚਦੇ ਨੇ ਵੀ ਦਿੱਲੀ ਵਿੱਚ ਟਾਰਗੇਟ ਕਰਨਾ ਬੜਾ ਸੌਖਾ ਆ, ਕਿਉਂਕਿ ਉਹ ਹਮੇਸ਼ਾ ਭੀੜ ਵਾਲੀਆਂ ਥਾਵਾਂ ਚੁਣਦੇ ਨੇ। ਹੁਣ ਵੀ ਉਹਨਾਂ ਨੇ ਜਿਹੜਾ ਆਪਣਾ ਲਾਲ ਕਿਲ੍ਹਾ ਮੈਟਰੋ ਸਟੇਸ਼ਨ ਹੈ, ਉਹਦੇ ਲਾਗੇ ਉਹਨਾਂ ਨੇ ਕੱਲ੍ਹ 6:53 ਦੇ ਉੱਤੇ ਇੱਕ ਕਾਰ ਦੇ ਵਿੱਚ ਉਹ ਸਾਰਾ ਹੋਇਆ, ਐਕਸਪਲੋਜਨ ਹੋਇਆ, ਉੱਥੇ ਬੰਬ ਫਟਿਆ, ਜਿਹਦੇ ਨਾਲ ਅੱਗਾਂ ਲੱਗ ਗਈਆਂ ਨੇ। ਬਹੁਤ ਸਾਰੀਆਂ ਗੱਡੀਆਂ ਉੱਥੇ ਜਿਹੜੀਆਂ ਲਾਗੇ ਛਾਗੇ ਖੜੀਆਂ ਸੀ, ਤਬਾਹ ਹੋ ਗਈਆਂ ਨੇ। ਜਿਵੇਂ ਕਿ ਤੁਸੀਂ ਦੱਸਿਆ ਵੀ 9 ਬੰਦੇ ਜਿਹੜੇ ਨੇ ਉਹ ਮਰ ਚੁੱਕੇ ਨੇ। ਸੋ ਮੇਰਾ ਮਤਲਬ ਆ ਵੀ ਪਹਿਲੀ ਗੱਲ ਤਾਂ ਇਹ ਆ ਵੀ ਦਿੱਲੀ ਵਰਗੇ ਸ਼ਹਿਰ ਦੇ ਵਿੱਚ ਇੰਨੀ ਵਾਰ ਘਟਨਾਵਾਂ ਹੋਈਆਂ ਨੇ, ਹੋ ਸਕਦਾ ਲਾਸਟ ਘਟਨਾ ਹੋਈ ਸੀ 2011 ਦੇ ਵਿੱਚ, ਉਸ ਤੋਂ ਬਾਅਦ ਹੁਣ 2025 ਦੇ ਵਿੱਚ ਘਟਨਾ ਹੁੰਦੀ ਹੈ। ਪਰ ਅਸੀਂ ਇਹ ਕਹਿੰਦੇ ਆ ਵੀ ਸਾਡੀ ਜਿਹੜੀ ਇੰਟੈਲੀਜੈਂਸ ਹੈ ਉਹਦੇ ਵਿੱਚ ਕਿਤੇ ਨਾ ਕਿਤੇ ਜ਼ਰੂਰ ਕਮਜ਼ੋਰੀ ਹੈ। ਜੇ ਆਪਾਂ ਕੱਲ੍ਹ ਸਵੇਰ ਦੀ ਘਟਨਾ ਵੇਖੀਏ ਤੇ ਜਿਹੜਾ ਫਰੀਦਾਬਾਦ ਦੇ ਵਿੱਚ ਏਡਾ ਵੱਡਾ ਉਹਨਾਂ ਨੇ ਉਹ ਜ਼ਖੀਰਾ ਫੜਿਆ, ਉਹ ਮਤਲਬ ਜਿਹੜਾ ਧਮਾਕੇ ਕਰਨ ਵਾਲੀਆਂ ਚੀਜ਼ਾਂ ਨੇ ਉਹਨਾਂ ਕੋਲ ਫੜੀਆਂ ਗਈਆਂ ਨੇ।
ਐਕਸਪਲੋਸਿਵ ਆਈਟਮ ਸੀ।
ਹਾਂ, ਔਰ ਮੈਨੂੰ ਲੱਗਦਾ ਵੀ ਕਿਤੇ ਨਾ ਕਿਤੇ ਇਹਦਾ ਕਨੈਕਸ਼ਨ ਸ਼ਾਇਦ ਇਸ ਗੱਲ ਨਾਲ ਵੀ ਜੁੜਿਆ ਹੋਵੇ ਜਿਹੜਾ ਸ਼ਾਮ ਨੂੰ ਫਿਰ ਉੱਥੇ ਲਾਗੇ ਹੀ 7 ਵਜੇ ਤੱਕ ਹਮਲਾ ਹੋ ਜਾਂਦਾ। ਸੋ ਇਹ ਗੱਲਾਂ ਦੇਖਣ ਵਾਲੀਆਂ ਨੇ। ਹੁਣ ਉਹ ਜਿਹੜੀ ਕਾਰ ਉਹਨਾਂ ਨੇ ਫੜੀ ਹੈ i20, ਉਹਦੇ ਬਾਰੇ ਉਹ ਦੱਸਦੇ ਨੇ ਵੀ ਉਹ ਇੱਕ ਸਲਮਾਨ ਨਾਂ ਦਾ ਵਿਅਕਤੀ ਸੀਗਾ, ਉਹਨੇ ਅੱਗੇ ਕਿਸੇ ਦਵਿੰਦਰ ਨੂੰ ਵੇਚੀ ਹੈ, ਦਵਿੰਦਰ ਨੇ ਫਿਰ ਅੰਬਾਲੇ ਦੇ ਇੱਕ ਵਿਅਕਤੀ ਨੂੰ ਵੇਚੀ ਹੈ, ਅੰਬਾਲੇ ਵਾਲੇ ਨੇ ਫਿਰ ਪੁਲਵਾਮਾ ਦੇ ਵਿਅਕਤੀ ਨੂੰ ਵੇਚੀ ਹੈ। ਸੋ ਉਹ ਪੁਲਵਾਮਾ ਵਾਲੇ ਨਾਲ ਕਿਤੇ ਜਾ ਕੇ ਇਹਦਾ ਸੰਬੰਧ ਜਾ ਕੇ ਜੁੜਦਾ ਹੈ। ਤੇ ਪੁਲਵਾਮਾ ਦੇ ਜਿਹੜੇ ਖੇਤਰ ਨੇ, ਆਪਾਂ ਜਿਹੜੇ ਜੰਮੂ ਕਸ਼ਮੀਰ ਦੇ ਨਾਲ ਲੱਗਦੇ ਨੇ ਸਾਰੇ ਖੇਤਰ, ਆਪਾਂ ਜਾਣਦੇ ਹਾਂ ਕਿ ਉੱਥੇ ਸਾਰਾ ਕੁਝ ਹੀ ਹਰ ਵੇਲੇ ਸਾਨੂੰ ਹਾਈ ਅਲਰਟ ਤੇ ਰੱਖਣਾ ਪੈਂਦਾ, ਹਾਈ ਅਲਰਟ ਤੇ ਰਹਿਣਾ ਪੈਂਦਾ। ਸੋ ਇਹ ਚੀਜ਼ਾਂ ਉੱਥੋਂ ਕਿੱਦਾਂ ਇੱਥੇ ਪਹੁੰਚੀਆਂ ਔਰ ਕਿੱਦਾਂ ਉਹਨਾਂ ਨੇ ਭੀੜ ਵਾਲੀ ਇਹ ਜਗ੍ਹਾ ਚੁਣੀ, ਜਿਵੇਂ ਕਿ ਆਪਾਂ ਚਾਂਦਨੀ ਚੌਕ ਦਾ ਇਲਾਕਾ ਸਾਰਾ ਦੇਖ ਸਕਦੇ ਹਾਂ, ਹਾਂ, ਉਹ ਉੱਥੇ ਬਹੁਤ ਜ਼ਿਆਦਾ ਰਸ਼ ਹੁੰਦਾ ਹੈ।
ਬਿਲਕੁਲ ਭੀੜ ਭਾੜ ਵਾਲਾ ਇਲਾਕਾ, ਪੂਰਾ ਟਾਈਮ ਬੜਾ ਚੁਣਿਆ ਖਾਸ।
ਔਰ ਜਿਹੜੇ ਉਹ ਲੋਕ ਫੜੇ ਗਏ ਨੇ ਫਰੀਦਾਬਾਦ ਦੇ ਵਿੱਚ, ਦੇਖੋ ਉਹ ਡਾਕਟਰ ਕੈਲੀਬਰ ਦੇ ਲੋਕ ਨੇ। ਆਪਾਂ ਜਦੋਂ ਦੇਖੀਦਾ ਹੈ ਵੀ ਉਹ ਕੋਈ ਇੱਕ ਨਿੱਜੀ ਯੂਨੀਵਰਸਿਟੀ ਆ, ਉਹਦੇ ਵਿੱਚ ਉਹ ਪੜ੍ਹਾ ਰਹੇ ਸਨ, ਇੱਕ ਉਹਨਾਂ ਦੇ ਕੋਈ ਅੱਗੇ ਗਰਲਫਰੈਂਡ ਹੈ, ਉਹ ਵੀ ਇਹਦੇ 'ਚ ਸ਼ਾਮਲ ਹੈ। ਮਤਲਬ ਉਹ ਤਿੰਨ ਲੋਕ ਉਹਨਾਂ ਨੇ, ਤਿੰਨ ਚਾਰ ਲੋਕ ਜਿਹੜੇ ਸੀ ਫੜੇ ਨੇ।
ਤਿੰਨ ਫੜੇ ਨੇ।
ਸੋ ਮੇਰਾ ਮਤਲਬ ਹੈ ਵੀ ਇਹੋ ਜਿਹੀਆਂ ਘਟਨਾਵਾਂ ਦੇ ਉੱਤੇ, ਜਿਵੇਂ ਕਿ ਸਾਡਾ ਅੱਗੇ ਪਹਿਲਗਾਮ ਦੇ ਵਿੱਚ ਏਡਾ ਵੱਡਾ ਐਕਸ਼ਨ ਹੋਇਆ।
ਹੂੰ ਹੂੰ
ਸਾਨੂੰ ਇਹਨਾਂ ਚੀਜ਼ਾਂ ਦਾ ਧਿਆਨ ਰੱਖਣਾ ਚਾਹੀਦਾ ਵੀ ਅਸੀਂ ਅਲਰਟ ਰਹੀਏ ਹਮੇਸ਼ਾ ਔਰ ਦੇਖੀਏ ਵੀ ਕਿੱਥੇ ਕੀ ਹੋ ਰਿਹਾ।
ਹੂੰ
ਔਰ ਕਈ ਵਾਰੀ ਸਾਨੂੰ ਇਹ ਲੱਗਦਾ ਹੁੰਦਾ ਵੀ ਸਾਡੀ ਜਿਹੜੀ ਇੰਟੈਲੀਜੈਂਸ ਹੈ ਉਹ ਪਤਾ ਨਹੀਂ ਕੀ ਕਰ ਰਹੀ ਆ, ਜਾਂ ਜਿਹੜੀਆਂ ਗੱਡੀਆਂ ਦਿੱਲੀ ਵਿੱਚ ਐਂਟਰ ਹੋ ਰਹੀਆਂ ਨੇ ਉਹਨਾਂ ਦੀ ਕਿੰਨੀ ਕੁ ਚੈਕਿੰਗ ਹੋ ਰਹੀ ਹੈ, ਉਹਨਾਂ ਨੂੰ ਕਿੰਨਾ ਕੁ ਚੈੱਕ ਕੀਤਾ ਜਾ ਰਿਹਾ।
ਹੂੰ
ਸੋ ਇਹ ਚੀਜ਼ਾਂ ਜਿਹੜੀਆਂ ਨੇ ਨਾ, ਇਹਨਾਂ ਦੇ ਉੱਤੇ ਧਿਆਨ ਰੱਖਣ ਦੀ ਬਹੁਤ ਲੋੜ ਹੈ। ਹਾਲਾਂਕਿ ਸਾਡੇ ਗ੍ਰਹਿ ਮੰਤਰੀ ਉਹਨਾਂ ਨੇ ਕਿਹਾ ਵੀ ਅਜੇ ਆਪਾਂ ਕਹਿ ਨਹੀਂ ਸਕਦੇ ਵੀ ਇਹ ਹਮਲਾ ਕਿਹੋ ਜਿਹਾ ਹੈ, ਤੇ ਉਹਨਾਂ ਨੇ ਤਾਂ ਇਹੀ ਕਿਹਾ ਵੀ ਅਜੇ ਇਨਕੁਆਇਰੀ ਚੱਲ ਰਹੀ ਹੈ, ਅਸੀਂ ਦੇਖਦੇ ਹਾਂ ਵੀ ਇਹਦੇ ਵਿੱਚ ਕੋਈ ਆਤਮਘਾਤੀ ਹਮਲਾ ਸੀਗਾ ਜਾਂ ਕੋਈ ਵੈਸੇ ਹੀ ਜਿਹੜਾ ਸੀਗਾ ਉਹ ਸਾਰਾ ਉਹ ਜ਼ਖੀਰਾ ਜਿਹੜਾ ਉਹ ਵੈਸੇ ਫਟਿਆ, ਲੇਕਿਨ ਇਹ ਅੱਗੇ ਦੇਖਣ ਵਾਲੀ ਗੱਲ ਆ ਥੋੜ੍ਹੀ
ਹੂੰ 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 ਹੂੰ। ਅੱਛਾ ਬੇਦੀ ਸਾਹਿਬ, ਇਸੇ ਹੀ ਮਾਮਲੇ ਨਾਲ ਜੁੜੀ ਹੋਈ ਮੈਂ ਇੱਕ ਚੀਜ਼ ਹੋਰ ਜਾਣਨੀ ਚਾਹਾਂਗੀ। ਜਿਸ ਤਰੀਕੇ ਤੁਸੀਂ ਆਪਾਂ ਬੀਤੇ ਦਿਨਾਂ ਦੀਆਂ ਘਟਨਾਵਾਂ ਦੇਖਦੇ ਨੇ, ਜੋ ਕੁਝ ਵਾਪਰਦਾ ਹੈ, ਉਸ ਤੋਂ ਬਾਅਦ ਜਿਸ ਤਰੀਕੇ ਕੱਲ ਘਟਨਾ ਵਾਪਰਦੀ ਹੈ, ਉਸ ਤੋਂ ਬਾਅਦ ਪਾਕਿਸਤਾਨ ਵੀ ਅਲਰਟ ਤੇ ਚੱਲ ਜਾਂਦਾ, ਉਹਨਾਂ ਦੀ ਵਾਯੂ ਸੈਨਾ ਅਲਰਟ ਤੇ ਚੱਲਦੀ ਹੈ।
ਜਿਹੀ।
ਉਹ ਕਹਿੰਦੇ ਕਿ ਉਹਨਾਂ ਨੇ ਪੂਰਾ ਜਿਹੜਾ ਬਾਰਡਰ ਏਰੀਆ ਸੀਗਾ ਉੱਥੇ ਜਿਹੜੇ ਨੇ ਪੂਰੀ ਅਲਰਟ ਕਰ ਦਿੱਤਾ, ਆਪਣੇ ਇਧਰੋਂ ਵੀ ਅਲਰਟ ਜਿਹੜਾ ਹੈ ਉਹ ਕਿਤੇ ਨਾ ਕਿਤੇ ਚੱਲ ਰਿਹਾ ਹੈ। ਕੀ ਕੀ ਕੁਝ ਸੰਕੇਤ ਦੇ ਰਹੀਆਂ ਚੀਜ਼ਾਂ?
ਦੇਖੋ, ਇਹ ਮੈਂ ਤੁਹਾਡੇ ਨਾਲ ਜਿਹੜੀ ਗੱਲ ਕਰਨੀ ਚਾਹੁੰਦਾ ਨਾ, ਉਹ ਇਹ ਆ ਵੀ ਸਾਡੇ ਨਾ ਪਿਛਲੇ ਦਿਨਾਂ ਦੇ ਵਿੱਚ ਸਾਡੇ ਜਿਹੜੇ ਡਿਫੈਂਸ ਮੰਤਰੀ ਨੇ ਨਾ ਰਾਜਨਾਥ ਸਿੰਘ, ਉਹਨਾਂ ਨੇ ਇੱਕ ਬਿਆਨ ਦਿੱਤਾ ਸੀਗਾ।
ਹੂੰ ਹੂੰ
ਉਹਨਾਂ ਨੇ ਕਿਹਾ ਸੀਗਾ ਜਿਹੜਾ ਆਪਰੇਸ਼ਨ ਸਿੰਦੂਰ ਹੈ ਉਹ ਅਜੇ ਖਤਮ ਨਹੀਂ ਹੋਇਆ, ਉਹ ਥੋੜ੍ਹੀ ਦੇਰ ਲਈ ਰੁਕ ਗਿਆ।
ਹੂੰ ਹੂੰ ਹੂੰ
ਤੇ ਉਹਦੇ ਨਾਲ ਹੀ ਜਿਹੜੀਆਂ ਸਾਡੀਆਂ ਪਾਕਿਸਤਾਨ ਨਾਲ ਸਰਹੱਦਾਂ ਲੱਗਦੀਆਂ ਸੀ, ਉਹਨਾਂ ਦੇ ਨਾਲ ਸਾਡੀਆਂ ਫੌਜੀ ਮਸ਼ਕਾਂ ਚੱਲ ਰਹੀਆਂ ਸੀਗੀਆਂ, ਫੌਜੀ ਮਸ਼ਕਾਂ ਚੱਲ ਰਹੀਆਂ ਸੀ।
ਹੂੰ ਹੂੰ
ਤੇ ਉਹਨਾਂ ਫੌਜੀ ਮਸ਼ਕਾਂ ਨੂੰ ਵੇਖ ਕੇ ਥੋੜ੍ਹੇ ਦਿਨ ਪਹਿਲਾਂ ਹੀ ਜਿਹੜੇ ਉਹ ਮਨੀਰ ਹੈਗੇ ਨੇ, ਆਸਮ ਮਨੀਰ ਜਿਹੜੇ, ਉਹਨਾਂ ਨੇ ਨਾ ਆਪਣੀਆਂ ਫੌਜਾਂ ਨੂੰ ਹਾਈ ਅਲਰਟ ਜਾਰੀ ਕੀਤਾ ਹੋਇਆ ਸੀ।
ਆਸਿਮ ਮੁਨੀਰ। ਹੂੰ
ਉਹਨਾਂ ਕਿਹਾ ਸੀਗਾ ਵੀ ਤੁਸੀਂ ਬਾਰਡਰ ਦੇ ਉੱਤੇ ਧਿਆਨ ਰੱਖਣਾ ਆ, ਆਪਣੀ ਹਵਾਈ ਫੌਜ ਨੂੰ ਵੀ, ਥਲ ਜਿਹੜੀ ਜ਼ਮੀਨੀ ਫੌਜ ਆ ਉਹਨੂੰ ਵੀ, ਔਰ ਸਮੁੰਦਰੀ ਫੌਜ ਨੂੰ ਵੀ।
ਹੂੰ ਹੂੰ
ਉਹਨਾਂ ਕਿਹਾ ਜੀ ਤੁਸੀਂ ਅਲਰਟ ਰਹਿਣਾ। ਲੇਕਿਨ ਕੱਲ੍ਹ ਵਾਲਾ ਹਮਲਾ ਜਿਹੜਾ ਹੋਇਆ ਨਾ, ਕਿਉਂਕਿ ਨਾ ਇੱਕ ਖਬਰ ਇਹ ਵੀ ਹੈ ਇਹਦੇ ਵਿੱਚ ਵੀ ISI ਦੀ ਇੱਕ ਜਿਹੜੀ ਜਥੇਬੰਦੀ ਹੈ ਉਹਦੇ ਨਾਲ ਕਿਤੇ ਨਾ ਕਿਤੇ ਇਹਦਾ ਕਨੈਕਸ਼ਨ ਹੋ ਸਕਦਾ ਹੈ, ਕਿਉਂਕਿ ISI ਜਿਹੜੀ ਹੈ ਉੱਥੋਂ ਦੀ ਪ੍ਰਵਾਨਿਤ ਉਹਨਾਂ ਦੀ ਆਪਣੀ ਪਾਕਿਸਤਾਨ ਦੀ ਇੱਕ ਏਜੰਸੀ ਹੈ, S1 ਕਰਕੇ ਆ।
ਹੂੰ ਹੂੰ
ਉਹਨਾਂ ਨੇ ਅੱਗੋਂ ਜਿਹੜੇ ਇਹ ਲੋਕ ਰੱਖੇ ਹੋਏ ਜਿਨ੍ਹਾਂ ਦਾ ਪਹਿਲਗਾਮ ਦੇ ਨਾਲ ਵੀ ਸੰਬੰਧ ਸੀਗਾ, ਇੱਥੇ ਵੀ ਉਹ ਸ਼ੱਕ ਪ੍ਰਗਟਾਇਆ ਇਹ ਜਾਂਦਾ ਵੀ ਸ਼ਾਇਦ ਉਹਨਾਂ ਵਿੱਚੋਂ ਕੋਈ ਬੰਦਾ ਜਿਹੜਾ ਹੈ, ਉਹਨਾਂ ਵਿੱਚੋਂ ਜਿਹੜੇ ਬੰਦੇ ਨੇ ਉਹਨਾਂ ਨੇ ਕੋਈ ਹਮਲਾ ਇੱਥੇ ਕੀਤਾ ਦਿੱਲੀ ਦੇ ਵਿੱਚ।
ਹੂੰ ਹੂੰ
ਲੇਕਿਨ ਇਹ ਜੇ ਦੇਖਣ ਵਾਲੀ ਗੱਲ ਹੈ, ਪਰ ਆਸਮ ਮਨੀਰ ਉਹਨਾਂ ਨੇ ਉਹ ਅਲਰਟ ਕਰ ਦਿੱਤਾ ਉਹਨਾਂ ਨੂੰ ਵੀ ਭਾਈ ਆਪਣੇ ਬਾਰਡਰ ਦਾ ਧਿਆਨ ਰੱਖੋ, ਵੀ ਕਿਤੇ ਇਹ ਨਾ ਹੋਵੇ ਵੀ ਜੇ ਉਹਨਾਂ ਨੂੰ ਇਹ ਪਤਾ ਲੱਗ ਗਿਆ ਜਾਂ ਉਹਨਾਂ ਨੇ ਇਹ ਸਮਝ ਲਿਆ ਵੀ ਇਹ ਪਾਕਿਸਤਾਨ ਦਾ ਕੀਤਾ ਕਰਾਇਆ ਤੇ ਸਾਡੇ ਉੱਤੇ ਕਿਤੇ ਫੇਰ ਆਪਰੇਸ਼ਨ ਨਾ ਸ਼ੁਰੂ ਹੋ ਜਾਏ।
ਹੂੰ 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 ਹੂੰ
ਸੋ ਇਹੋ ਜਿਹੀਆਂ ਗੱਲਾਂ ਕਰਕੇ ਵੀ ਪਾਕਿਸਤਾਨ ਜਿਹੜਾ ਹੈ ਉਹ ਹੁਣ ਇਸ ਵੇਲੇ ਅਲਰਟ ਹੈ।
ਜੀ, ਤਾਂ ਹੁਣ ਸਮਾਂ ਹੋ ਚੁੱਕਿਆ ਹੈ ਇੱਕ ਨਿੱਕੇ ਜਿਹੇ ਬ੍ਰੇਕ ਦਾ, ਫਿਰ ਹਾਜ਼ਰ ਹੋਵਾਂਗੇ। ਤਦ ਤੱਕ ਲਈ ਵੇਖਦੇ ਰਹੋ RPD 24।